ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਫੁਕਰਿਆਂ ਨੇ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ ਤੇ ਹਮਲਾ ਕਰਨ ਤੋਂ ਬਾਅਦ ਵਿੱਚ ਜਦੋਂ ਪੰਜਾਬ ਪੁਲਿਸ ਨੇ ਡੰਡਾ ਫੇਰਿਆ, ਪਟਾ ਫੇਰਿਆ, ਕੋਈ ਵਾਹਣਾਂ ਵਿੱਚ ਲਿਟਦਾ ਸੀ, ਕੋਈ ਮਰਸਡੀ ਗੱਡੀ ਤੇ ਭੱਜਦਾ ਸੀ, ਕੋਈ ਜਗਾੜੂ ਰੇਹੜੀ ਤੇ ਭੱਜਿਆ, ਕੋਈ ਕਿੱਦਾਂ ਭੱਜਿਆ, ਇਹਨਾਂ ਸਭ ਲਗੌੜਾਂ ਨੂੰ ਫੜ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਤਕਰੀਬਨ ਦੋ ਸਾਲ ਤੋਂ ਬਾਅਦ ਇਹਨਾਂ ਨੂੰ ਸ਼ਿਫਟ ਕੀਤਾ ਗਿਆ ਸੀ ਪੰਜਾਬ ਦੇ ਵਿੱਚ। ਤੇ ਪੰਜਾਬ ਦੇ ਵਿੱਚ ਕਈਆਂ ਨੇ ਆਡੀਓ ਕਾਲਾਂ ਕਰਕੇ ਆਪਣੇ ਮਾਂ ਪਿਓ ਨੂੰ ਹਾਲਾਤ ਦੱਸੇ, ਮੈਨੂੰ ਦਵਾਈ ਚਾਹੀਦੀ ਹੈ, ਮੈਨੂੰ ਬਿਸਤਰਾ ਚਾਹੀਦਾ ਹੈ, ਮੈਨੂੰ ਫਰਿੱਜ ਚਾਹੀਦਾ, ਮੈਨੂੰ ਗੋਲੀਆਂ ਚਾਹੀਦੀਆਂ ਨੇ, ਬੜੇ ਤਰਲੇ ਲਏ। ਤੇ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ, ਯਾਦ ਆ ਜੇ ਚੰਗੀ ਤਰ੍ਹਾਂ, ਫਿਰ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾਈਆਂ ਕਿ ਸਾਨੂੰ ਜ਼ਮਾਨਤ ਦਿੱਤੀ ਜਾਵੇ। ਤੇ ਇਹ ਜਿੰਨੀਆਂ ਵੀ ਪਟੀਸ਼ਨਾਂ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਲਗਭਗ ਪੰਜ, ਇਹ ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤੀਆਂ। ਜਾਣੀ ਕਿ ਇਹਨਾਂ ਤੇ ਸ਼ਿਕੰਜਾ ਜਿਹੜਾ ਬਹੁਤ ਕੱਸਿਆ ਜਾ ਚੁੱਕਾ ਹੈ, ਟਾਈਟ ਕੀਤਾ ਜਾ ਚੁੱਕਾ ਹੈ, ਛੇਤੀ ਕਿਤੇ ਬਖਸ਼ਣਗੇ ਨਹੀਂ। ਬਣਸ਼ਣਾ ਬਣਸ਼ਣਾ ਇਦਾਂ ਵੀ ਕਰਦੇ ਸੀ, ਬਖਸ਼ਣਾ ਪਤਾ ਨਹੀਂ ਕੀ ਕੁਛ ਬਾਜੀ ਕਰਦਾ ਸੀ ਪ੍ਰਧਾਨ ਮੰਤਰੀ। ਉਹਦੇ ਘਰ ਦੇ ਹਾਲਾਤ ਦੇਖ ਕੇ ਤਰਸ ਆਉਂਦਾ ਹੈ। ਬਜ਼ੁਰਗ ਬਾਪੂ ਹੈ, ਛੋਟਾ ਜਿਹਾ ਬੱਚਾ ਹੈ, ਬਾਪੂ ਕੀ ਕਰਦਾ ਪਿਆ ਏ, ਮੱਝ ਸਮਾਂਦਾ ਪਿਆ ਏ, ਪੱਠੇ ਪਾਉਂਦਾ ਪਿਆ ਏ, ਕੀ ਕਰੀਏ, ਤਰਸ ਆਉਂਦਾ। ਗੱਡੀ ਲਈ ਸੀ ਫੇਸਬੁੱਕ ਦੇ ਪੈਸੇ ਕਮਾ ਕੇ ਕਿਸ਼ਤਾਂ ਤੇ, ਉਹ ਗੱਡੀ ਵਾਪਸ ਏਜੰਸੀ ਵਾਲੇ ਲੈ ਗਏ ਜਦੋਂ ਕਿਸ਼ਤਾਂ ਭਰੀਆਂ ਨਹੀਂ ਗਈਆਂ। ਚਲੋ ਕੋਈ ਨਹੀਂ, ਮੈਂ ਤਾਂ ਇਹ ਵੀ ਕਿਹਾ ਸੀ ਵੀ ਜਿਹੜੇ ਘਰਾਂ ਦੇ ਵਿੱਚ ਕਮਜ਼ੋਰ ਨੇ, ਜਿਨ੍ਹਾਂ ਦੇ ਘਰੇ ਰੋਟੀ ਨਹੀਂ ਪੱਕਦੀ, ਉਹਨਾਂ ਨੂੰ ਥੋੜ੍ਹਾ ਬਹੁਤਾ ਹੈਲਪ ਕੀਤੀ ਜਾਵੇ, ਕਿਉਂਕਿ ਇਹ ਕੌਮ ਦੇ ਯੋਧੇ ਬਣਨ ਦੀ ਕੋਸ਼ਿਸ਼ ਕਰਦੇ ਸੀ। ਚਲੋ ਨਕਲੀ ਸਹੀ, ਵੀ ਥੋੜ੍ਹੀ ਬਹੁਤੀ ਇਹਨਾਂ ਨੂੰ ਕਹਿ ਲਈਏ ਪੈਸੇ ਪੱਖੋਂ ਜਿਹੜੀ ਤੰਗੀ ਆਉਂਦੀ ਹੈ ਉਹਦਾ ਹੱਲ ਕੀਤਾ ਜਾਵੇ। ਕਰਿਆ ਵੀ ਕੁਝ ਲੋਕਾਂ ਨੇ। ਮੈਂ ਜਿਹੜੀਆਂ ਇਹਨਾਂ ਨੇ ਫੁਕਰੀਆਂ ਮਾਰ ਕੇ ਇਹ ਪੰਗਾ ਲਿਆ ਸੀ ਨਾ, ਤੇ ਉਹਦੇ ਅੰਡਰ ਇਹ ਅਰੈਸਟ ਕੀਤੇ ਗਏ ਸੀ ਤੇ ਹੁਣ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਨੇ।
ਮਾਨਯੋਗ ਹਾਈ ਕੋਰਟ ਨੂੰ ਜਿਹੜੀਆਂ ਪਟੀਸ਼ਨਾਂ ਪਾਈਆਂ ਸੀ, ਅਰਜ਼ੀਆਂ ਦਿੱਤੀਆਂ ਸੀ, ਉਹ ਰੱਦ ਕਰ ਦਿੱਤੀਆਂ। ਮਤਲਬ ਇਹਨਾਂ ਨੂੰ ਸਾਬਤ ਕਰ ਦਿੱਤਾ ਗਿਆ ਵੀ ਇਹ ਗੁੰਡਾਗਰਦੀ ਕਰਨ ਵਾਲੇ ਨੇ ਔਰ ਗੁੰਡਾਗਰਦੀ ਕਰਨ ਵਾਲਿਆਂ ਦਾ ਸਾਥ ਦਿੰਦੇ ਨੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੈ। ਇਹਨਾਂ ਦੀਆਂ ਜ਼ਮਾਨਤ ਅਰਜ਼ੀਆਂ ਰੱਦ ਕਰ ਦਿੱਤੀਆਂ। ਬਹੁਤ ਲੋਕ ਨੇ ਪੰਜਾਬ ਦੇ ਵਿੱਚ ਜਿਹੜੇ ਹੱਲਾਸ਼ੇਰੀਆਂ ਦਿੰਦੇ ਨੇ, ਪੰਪ ਮਾਰਦੇ ਨੇ, ਇਹ ਯੋਧੇ ਨੇ, ਇਹ ਕੌਮ ਦੇ ਵਾਰਸ ਨੇ, ਤੇ ਇਹਨਾਂ ਦੇ ਘਰਾਂ ਦੇ ਹਾਲਾਤ ਕੀ ਨੇ ਇਹਨਾਂ ਨੂੰ ਪਤਾ ਹੈ ਜਾਂ ਇਹਨਾਂ ਦੇ ਪਰਿਵਾਰਾਂ ਨੂੰ ਪਤਾ ਹੈ। ਕੋਈ ਕਿਸੇ ਨਾਲ ਨਹੀਂ ਖੜਦਾ। ਅੰਮ੍ਰਿਤਪਾਲ ਦਾ ਭਾਪਾ ਫੋਰਚੂਨਰ ਗੱਡੀ ਹੁੰਦੀ ਹੈ ਜਾਂ ਨੋਵਾ ਕ੍ਰਿਸਟਾ ਹੁੰਦੀ ਹੈ, ਉਹ ਲੈ ਕੇ ਤੁਰਿਆ ਫਿਰਦਾ ਹੈ, ਲੋਕਾਂ ਦਾ ਤੇਲ ਹੈ, ਆਪਣਾ ਪੁੱਤ ਐਮਪੀ ਬਣਾ ਲਿਆ, ਪਰ ਇਹਨਾਂ ਲੋਕਾਂ ਨੂੰ ਸਮਝ ਆਈ ਨਹੀਂ। ਇਹ ਅੱਜ ਦੀ ਗੱਲ ਨਹੀਂ, ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਰਾਜ ਦੀ ਗੱਲ ਹੈ। ਉਦੋਂ ਵੀ ਸਮਝ ਨਹੀਂ ਆਈ ਉਹਨੂੰ ਵੀ। ਬਹੁਤੇ ਲੋਕਾਂ ਨੂੰ ਭੁਲੇਖਾ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਰਾਜ ਹੈ। ਨਾ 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 ਨਾ, ਉਹਦਾ ਰਾਜ ਵਧੀਆ ਹੋ ਸਕਦਾ, ਉਹ ਸਭ ਧਰਮਾਂ ਦਾ, ਮਜ਼ਹਬਾਂ ਦਾ ਸਤਿਕਾਰ ਕਰਦਾ ਸੀ, ਇਹ ਹੋ ਸਕਦਾ, ਪਰ ਸਿੱਖ ਰਾਜ ਨਹੀਂ ਸੀ। ਬਹੁਤ ਲੋਕ ਉਦੋਂ ਵੀ ਭੁਲੇਖਾ ਖਾ ਗਏ ਸੀ ਤੇ ਹੁਣ ਵੀ ਕਈਆਂ ਨੂੰ ਟਪਲਾ ਲੱਗਿਆ, ਭੁਲੇਖਾ ਪਿਆ ਵੀ ਸ਼ਾਇਦ ਅੰਮ੍ਰਿਤਪਾਲ ਸਿੱਖ ਕੌਮ ਦਾ ਵਾਰਸ ਹੈ। ਨਾ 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 ਨਾ, ਉਹ ਆਪਣੇ ਘਰ ਦਾ ਵਾਰਸ ਹੈ, ਆਪਣੇ ਘਰ ਲਈ ਕੀਤਾ ਹੈ। ਚਤਰ ਚਲਾਕ ਬੰਦੇ ਬਹੁਤ ਨੇ ਇੱਦਾਂ ਦੇ, ਪਰ ਹੁਣ ਜਿਨ੍ਹਾਂ ਦੀਆਂ ਜ਼ਮਾਨਤਾਂ ਰੱਦ ਕੀਤੀਆਂ ਨੇ ਮਾਨਯੋਗ ਹਾਈ ਕੋਰਟ ਨੇ, ਉਹਨਾਂ ਲਈ ਇੱਕ ਤਰਲਾ ਉਹਨਾਂ ਦੇ ਘਰ ਦੇ, ਉਹਨਾਂ ਦੇ ਪਰਿਵਾਰ ਕਰ ਸਕਦੇ ਆ ਵੀ ਸਾਡੇ ਬੰਦਿਆਂ ਤੋਂ ਗਲਤੀਆਂ ਹੋ ਗਈਆਂ, ਸਾਡੇ ਬੰਦਿਆਂ ਨੂੰ ਬਖਸ਼ ਦਿਓ। ਇੱਦਾਂ ਹੋ ਸਕਦਾ। ਜੇ ਹਲੇ ਵੀ ਧੌਣ ਵਿੱਚ ਕਿੱਲਾ, ਆਪਣੇ ਬੱਚਿਆਂ ਨੂੰ ਝੰਡੇ ਫੜਾ ਕੇ, ਕੋਠਿਆਂ ਤੇ ਚੜ੍ਹਾ ਕੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕਰਾਉਂਦੇ ਹੋ, ਫਿਰ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਹੈ। ਕੋਈ ਵੀ ਸਰਕਾਰ ਆਵੇ ਭਾਰਤ ਵਿੱਚ, ਇਹੋ ਜਿਹੀ ਗੁੰਡਾਗਰਦੀ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ। ਸਰਕਾਰ ਦੀ ਗੱਲ ਇੱਕ ਪਾਸੇ, ਜਿਹੜੇ ਅਮਨ ਪਸੰਦ ਲੋਕ ਨੇ, ਅਮਨ ਚੈਨ ਚਾਹੁੰਦੇ ਨੇ, ਸ਼ਾਂਤੀ ਚਾਹੁੰਦੇ ਨੇ, ਉਹ ਲੋਕ ਵੀ ਗੁੰਡਾਗਰਦੀ ਦੇ ਖਿਲਾਫ ਨੇ, ਭਾਵੇਂ ਮੂੰਹ ਤੇ ਨਾ ਬੋਲਣ, ਪਰ ਫਿਰ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਉਹ ਬੰਦੇ ਕਰਦੇ ਆ। ਤੇ ਇਹਨਾਂ ਦੀ ਜਿਹੜੀ ਜ਼ਮਾਨਤ ਵਾਲੀ ਪਟੀਸ਼ਨ ਸੀ, ਇੱਕ ਨਹੀਂ ਉਹ ਪੰਜ ਸੀ, ਪੰਜੇ ਦੀਆਂ ਪੰਜੇ ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤੀਆਂ। ਕੀ ਖੱਟਿਆ?
ਕੁਛ ਪੱਲੇ ਪਿਆ? ਛਿਤਰੌਲ ਤੋਂ ਬਿਨਾਂ, ਥੂ ਥੂ ਕਰਾਉਣ ਤੋਂ ਬਿਨਾਂ, ਪਰਿਵਾਰਾਂ ਤੋਂ ਵੱਖ ਦੂਰ ਰਹਿਣ ਤੋਂ ਬਿਨਾਂ ਕੁਝ ਖੱਟਿਆ? ਕੁਝ ਵੀ ਨਹੀਂ। ਹਾਲੇ ਵੀ ਕੁਝ ਨਹੀਂ ਵਿਗੜਿਆ। ਸਮਝੋ, ਜਣੇ ਖਣੇ ਦੇ ਪਿੱਛੇ ਝੰਡਾ ਚੱਕ ਕੇ ਨਾ ਤੁਰਿਆ ਕਰੋ। ਇੱਥੇ ਕੋਈ ਕਿਸੇ ਦਾ ਨਹੀਂ ਬਣਿਆ ਤੇ ਨਾ ਬਣੇਗਾ। ਸਭ ਨੂੰ ਆਪਣੇ ਘਰਾਂ ਤੱਕ ਮਤਲਬ ਹੈ। ਜਿਵੇਂ ਅੰਮ੍ਰਿਤਪਾਲ ਨੇ ਆਪਣਾ ਉੱਲੂ ਸਿੱਧਾ ਕੀਤਾ, ਆਪ ਐਮਪੀ ਬਣ ਗਿਆ, ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਬਸ ਇੰਨੀ ਕੁ ਗੇਮ ਹੁੰਦੀ ਹੈ। ਇਹ ਗੇਮ ਤੋਂ ਜੇ ਬਚ ਜਾਓਗੇ ਤਾਂ ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।